ਸਾਹਿਬ ਨੂੰ ਪੂਰਾ ਜਿਹੜਾ ਹੈ ਫੁੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਪ੍ਰਕਾਸ਼ ਪੁਰਬ ਕੱਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਏਗਾ ਤੇ ਇਸ ਵਕਤ ਅਸੀਂ ਮੌਜੂਦ ਹਾਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ। ਤੇ ਦੱਸਦੇ ਕਿ ਸਭ ਤੋਂ ਖਾਸ ਅਲੌਕਿਕ ਨਜ਼ਾਰਾ ਜੋ ਦੇਖਣ ਵਾਲਾ ਹੁੰਦਾ ਹੈ ਉਹ ਫੁੱਲਾਂ ਦੀ ਸਜਾਵਟ ਦਾ ਹੁੰਦਾ ਹੈ। ਤਾਂ ਜਿਹੜੇ ਫੁੱਲਾਂ ਦੀ ਸਜਾਵਟ ਦੀ ਤਿਆਰੀ ਹੈ ਉਹ ਪੂਰੀ ਤਰ੍ਹਾਂ ਚੱਲ ਰਹੀ ਹੈ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪੂਰਾ ਜਿਹੜਾ ਹੈ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ। ਇਸ ਬਾਰੇ ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਜੋ ਸੇਵਾ ਕਰਦੇ ਨੇ ਫੁੱਲਾਂ ਦੀ ਉਹ ਬਾਬਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤਾਂ
ਸੰਗਤ ਜੀ, ਤੁਸੀਂ ਸੇਵਾ ਕਰ ਰਹੇ ਹੋ, ਕਈ ਸਾਲਾਂ ਤੋਂ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦੇ ਫੁੱਲ ਜਿਹੜੇ ਨੇ ਇਸ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਜਾਏ ਜਾ ਰਹੇ ਨੇ?
ਇਹ ਤੇ ਪਾਤਸ਼ਾਹ ਦਾ ਤਰਸ ਹੈ ਜੀ, ਉਹਨਾਂ ਦੀ ਕਿਰਪਾ ਹੈ ਕਿ ਉਹ ਸੇਵਾ ਲੈਂਦੇ ਨੇ।
ਹੂੰ
ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਉਹ ਪਾਤਸ਼ਾਹ ਜਿਹਦੇ ਭਾਗਾਂ 'ਚ ਸੇਵਾ ਲਿਖ ਦਵੇ ਉਹਨੂੰ ਹੀ ਮਿਲਦੀ ਹੈ। ਇਹ ਉਹਨਾਂ ਦਾ ਤਰਸ ਹੈ ਕਿ ਪਾਤਸ਼ਾਹ ਸਾਡੇ ਕੋਲ ਸੇਵਾ ਲੈ ਰਹੇ ਹਨ।
ਹੂੰ
ਇਹ ਜਿਹੜੇ ਫੁੱਲਾਂ ਦੀ ਸੇਵਾ ਹੈ, ਇਹ ਪਿਛਲੇ ਕਈ ਸਾਲਾਂ ਤੋਂ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਜੇ ਇਸ ਗੁਰਪੁਰਬ ਵਾਸਤੇ ਸ਼ੁਰੂ ਕਰ ਦਿੱਤੀ ਗਈ ਸੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਰੇ ਪਰਿਕਰਮਾ, ਸਾਰੇ ਕੰਪਲੈਕਸ ਦੇ ਵਿੱਚ।
ਜੀ
ਇਸ ਵਾਰੀ ਤਕਰੀਬਨ ਚਾਲੀ ਤੋਂ ਪੰਜਾਹ ਕਿਸਮ ਦੇ ਫੁੱਲ ਜਿਹੜੇ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਮੰਗਵਾਏ ਗਏ ਹਨ। ਤਕਰੀਬਨ ਪੈਂਤੀ ਤੋਂ ਚਾਲੀ ਟਨ ਜਿਹੜੀ ਹੈਗੀ ਹੈ ਉਹਨਾਂ ਦੀ ਵੇਟੇਜ ਹੈ, ਜਿਹੜੇ ਅਰਾਊਂਡ ਫਾਈਵ ਟਰੱਕਸ ਦੇ ਵਿੱਚ ਲਿਆਂਦੇ ਗਏ ਹਨ, ਜਿਨ੍ਹਾਂ ਚੋਂ ਏਅਰ ਕੰਡੀਸ਼ਨ ਟਰੱਕਸ ਵੀ ਹਨ, ਤਾਂ ਕਿ ਉਹਨਾਂ ਦੀ ਜਿਹੜੀ ਹੈ ਕੋਮਲਤਾ ਤੇ ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਹਿ ਸਕੇ।
ਹੂੰ ਹੂੰ
ਇੱਥੇ ਵੀ ਆ ਕੇ ਦਰਬਾਰ ਸਾਹਿਬ ਵਿੱਚ ਐਸ ਜੀ ਪੀ ਸੀ ਵੱਲੋਂ ਸਾਨੂੰ ਏਅਰ ਕੰਡੀਸ਼ਨ ਹਾਲ ਦੀ ਜਿਹੜੀ ਹੈਗੀ ਹੈ ਉਹ ਅਵੇਲੇਬਿਲਟੀ ਕਰਾਈ ਗਈ ਹੈ, ਤਾਂ ਕਿ ਉੱਥੇ ਹੀ ਕੰਮ ਹੋ ਕੇ ਲੱਗਦੇ ਪਏ ਹਨ।
ਹੂੰ
ਤੇ ਇਹ ਹੀ ਜਿਹੜੀ ਹੈਗੀ ਹੈ ਸੇਵਾ, ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿਹੜਾ ਪ੍ਰਕਾਸ਼ ਉਤਸਵ ਕੱਲ੍ਹ ਹੈ ਉਹਦੇ ਵਾਸਤੇ ਕੀਤੀ ਜਾ ਰਹੀ ਹੈ। ਤਕਰੀਬਨ ਸੌ ਤੋਂ ਵੱਧ ਕਾਰੀਗਰ ਲੱਗੇ ਹੋਏ ਹਨ, ਦੋ ਸੌ ਢਾਈ ਸੌ ਸਰੀਰ ਨਾਲ ਉਹਨਾਂ ਦੀ ਹੈਲਪ ਕਰ ਰਿਹਾ ਹੈਗਾ, ਕੋਈ ਸਮਾਨ ਲੈ ਕੇ ਆ ਰਿਹਾ ਹੈ, ਕੋਈ ਵੇਸਟੇਜ ਸੁੱਟ ਰਿਹਾ ਹੈਗਾ, ਕੋਈ ਲਗਵਾ ਰਿਹਾ ਹੈ।
ਹੂੰ ਹੂੰ ਬਿਲਕੁਲ।
ਤੇ ਇਸੇ ਤਰ੍ਹਾਂ ਹੀ ਸਾਰਿਆਂ ਨੇ ਰਲ ਮਿਲ ਕੇ ਉਸ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਇਹ ਸੇਵਾ ਦਾ ਜਿਹੜਾ ਅਵਸਰ ਹੈ ਉਹਦਾ ਲਾਹਾ ਪ੍ਰਾਪਤ ਕਰ ਰਹੇ ਹਨ।
ਹੂੰ ਹੂੰ ਆਪਣੇ ਆਪ ਨੂੰ ਕਿੰਨਾ ਕੁ ਸੁਭਾਗ ਭਰਿਆ ਮਹਿਸੂਸ ਕਰਦੇ ਹੋ, ਕਿਉਂਕਿ ਬਾਬਾ ਜੀ ਵੀ ਕਿਸੇ ਕਿਸੇ ਨੂੰ ਜਿਹੜੀ ਸੇਵਾ ਹੈ ਬਖਸ਼ਦੇ ਨੇ, ਤੁਹਾਨੂੰ ਜਿਹੜੀ ਹੈ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਜਿਹੜੀ ਮਿਲ ਰਹੀ ਹੈ?
ਜੀ, ਇਹਦੇ ਵਿੱਚ ਤੇ ਕੋਈ ਦੋ ਰਾਏ ਹੈ ਹੀ ਨਹੀਂ, ਇਹ ਤੇ ਸਿਰਫ ਤਰਸ ਹੈ ਉਹਨਾਂ ਦਾ। ਮੈਂ ਤੇ ਆਪ ਜੀ ਨੂੰ ਪਹਿਲੇ ਹੀ ਆਖਿਆ ਹੈ ਕਿ ਉਹ ਗੁਰ ਜੈਸਾ ਨਾ ਹੀ ਕੋ ਦੇਵ, ਉਹਨਾਂ ਵਰਗਾ ਕੋਈ ਦੇ ਨਹੀਂ ਸਕਦਾ, ਤੇ ਉਹੀ ਦੇਣ ਤੇ ਮਿਲਦੀ ਹੈ।
ਬਿਲਕੁਲ। ਹੂੰ
ਇਹ ਤੇ ਪਤਾ ਨਹੀਂ ਕਿਹੜੇ ਕਰਮਾਂ ਕਰਕੇ ਜਾਂ ਉਹਨਾਂ ਦਾ ਤਰਸ ਕਰਕੇ ਸਾਨੂੰ ਇਹ ਜਿਹੜੀ ਇਹ ਸੇਵਾ ਮਿਲੀ ਹੋਈ ਹੈ। ਜਿਵੇਂ ਜਿਵੇਂ ਉਹ ਕਰਾਉਣਗੇ, ਉਹ ਕਰੀ ਜਾਵਾਂਗੇ। ਇਹ ਹੀ ਆ ਉਸ ਪਾਤਸ਼ਾਹ ਦੇ ਚਰਨਾਂ 'ਚ ਹਮੇਸ਼ਾ ਹੀ ਅਰਦਾਸ ਹੁੰਦੀ ਹੈ ਕਿ ਪਾਤਸ਼ਾਹ ਤਰਸ ਕਰੀ ਹੈ ਤੇ ਆਪਣਾ ਮਿਹਰ ਭਰਿਆ ਹੱਥ ਜਿਹੜਾ ਹੈ, ਧੰਨ ਧੰਨ ਰਾਮਦਾਸ ਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਰੱਖਣਾ ਤੇ ਜੋ ਵੀ ਕੋਈ ਤਰੁੱਟੀ ਹੋ ਜਾਵੇ ਸਾਡੇ ਕੋਲੋਂ, ਉਹਦੀ ਮਾਫੀ ਦੇਣਾ ਤੇ ਤਾਂ ਕਿ ਸੇਵਾ ਸਾਡੇ ਕੋਲ ਨਿਰੰਤਰ ਲੈਂਦੇ ਰਹਿਣਾ ਵਾਹਿਗੁਰੂ।
ਹੂੰ ਵਾਹਿਗੁਰੂ ਜੀ, ਸੇਵਾ ਕਿੰਨੀ ਦੇਰ ਤੱਕ ਸੰਪੰਨ ਹੋ ਜਾਵੇ?
ਇਹ ਵਾਹਿਗੁਰੂ ਜੀ ਵੀ ਦੋ ਤਿੰਨ ਦਿਨ ਹੋ ਗਏ ਸਾਨੂੰ ਤਿਆਰੀ ਕਰਦਿਆਂ ਹੋਇਆਂ। ਪਹਿਲੇ ਉਹਦਾ ਬੇਸ ਬਣਾਉਣਾ ਪੈਂਦਾ, ਜਿਹਦੇ ਵਿੱਚ ਲੱਕੜ ਦੀ ਵੀ ਯੂਜ਼ੇਜ ਹੁੰਦੀ ਹੈ, ਫਿਰ ਓਏਸਿਸ ਜਿਹਦੇ ਉੱਤੇ ਜਾ ਕੇ ਫਲੈਸ਼ ਫਰੈਸ਼ ਫਲਾਵਰ ਸਟੈਂਡ ਕਰਦੇ ਹਨ, ਤੇ ਉਹ ਪਹਿਲੇ ਉਹ ਬੇਸਿਸ ਬਣ ਕੇ ਤੇ ਹੁਣ ਉਹਦੀ ਲਗਾਏ ਜਾ ਰਹੇ ਹਨ ਵੱਖਰੇ ਵੱਖਰੀ ਥਾਵਾਂ 'ਤੇ।
ਹੂੰ ਜੀ। ਹੂੰ
ਤੇ ਅਸੀਂ ਕੋਸ਼ਿਸ਼ ਇਹੀ ਕਰਦੇ ਪਏ ਹਾਂ ਕਿ ਹਰ ਸਥਾਨ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇਹ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਸਾਰੇ ਅਖੰਡ ਪਾਠ ਸਾਹਿਬ ਦੇ ਕਮਰਿਆਂ ਦੇ ਬਾਹਰ ਵੀ ਜਿਹੜੇ ਗੁਰਦੁਆਰੇ ਪਰਕਰਮਾ 'ਚ ਹੈ, ਬੇਰ ਬਾਬਾ ਬੁੱਢਾ ਸਾਹਿਬ, ਦੁੱਖ ਭੰਜਨੀ ਬੇਰੀ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਸਥਾਨ, ਝੰਡੇ ਬੁੰਗੇ, ਲਾਚੀ ਬੇਰ ਸਾਹਿਬ, ਇਹ ਜਿੰਨੇ ਵੀ ਸਥਾਨ ਨੇ ਜਿੱਥੇ ਪ੍ਰਕਾਸ਼ ਹੈ ਮਹਾਰਾਜ ਦਾ, ਉਹ ਸਾਰੇ ਹੀ ਕਵਰ ਕੀਤੇ ਜਾਣ।
ਹੂੰ ਜੀ ਜੀ। ਹੂੰ ਹੂੰ
ਗੁਰੂ ਕਿਰਪਾ ਕਰੇ ਅੱਜ ਰਾਤ ਤੱਕ ਇਹ ਸਾਰਾ ਮਹਾਰਾਜ ਕਿਰਪਾ ਕਰਨ ਤੇ ਸੇਵਾ ਸੰਪੰਨ ਹੋ ਜਾਏਗੀ ਜੀ।
ਸ਼ੁਕਰੀਆ ਜੀ ਗੱਲਬਾਤ ਕਰਨ।
ਵਾਹਿਗੁਰੂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੀ ਫੁੱਲਾਂ ਦੀ ਸਜਾਵਟ ਦੀ ਸੇਵਾ ਹੈ, ਉਹ ਲਗਾਤਾਰ ਚੱਲ ਰਹੀ ਹੈ ਤੇ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿੱਥੇ ਜਿੱਥੇ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੁਸ਼ੋਭਿਤ ਹੈ, ਪ੍ਰਕਾਸ਼ ਹੋਇਆ ਹੋਇਆ ਹੈ, ਉੱਥੇ ਬਾਹਰ ਜਿਹੜਾ ਹੈ ਇਹ ਸਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਪ੍ਰਕਾਸ਼ ਪੁਰਬ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਤਿਆਰੀਆਂ ਨੇ, ਉਹ ਲਗਾਤਾਰ ਚੱਲ ਰਹੀਆਂ ਨੇ। ਉਤਸ਼ਾਹ ਸੰਗਤਾਂ ਨੂੰ ਕਾਫੀ ਹੁੰਦਾ ਹੈ ਤੇ ਸੰਗਤ ਜਿਹੜੀ ਹੈ ਕਾਫੀ ਜਿਹੜਾ ਹੈ ਹਰ ਸਾਲ ਇਸ ਦਿਨ ਦੀ ਵੇਟ ਕਰਦੀ ਹੈ ਕਿ ਧਾਰਮਿਕ ਸਥਾਨਾਂ ਤੇ ਜਾ ਕੇ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹਨਾਂ ਨੂੰ ਮਨਾਇਆ ਜਾਵੇ। ਤਾਂ ਕਿਸ ਤਰ੍ਹਾਂ ਤੁਹਾਨੂੰ ਜਿਹੜੇ ਦਰਸ਼ਨ ਨੇ ਉਹ ਕਰਵਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਾਰੀਗਰ ਜਿਹੜੇ ਨੇ ਉਹ ਲਗਾਤਾਰ ਸੇਵਾ ਕਰ ਰਹੇ ਨੇ ਤੇ ਕਿਸ ਤਰ੍ਹਾਂ ਫੁੱਲ ਜਿਹੜੇ ਨੇ ਇੱਕ ਇੱਕ ਫੁੱਲ ਨੂੰ ਪਰੋ ਕੇ ਤੇ ਕਿਸ ਤਰ੍ਹਾਂ ਸੁੰਦਰ ਜਿਹੜੀ ਫੁੱਲਾਂ ਦੀ ਮਾਲਾ ਬਣਾ ਕੇ ਜਾਂ ਫਿਰ ਫੁੱਲਾਂ ਨੂੰ ਇਕੱਠਾ ਕਰਕੇ ਸੋਹਣੇ ਢੰਗ ਦੇ ਨਾਲ ਜਿਹੜਾ ਹੈ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਰ ਕੋਨੇ ਨੂੰ ਜਿਹੜਾ ਹੈ ਉਹ ਬਹੁਤ ਹੀ ਸੋਹਣੇ ਢੰਗ ਦੇ ਨਾਲ ਸਜਾਇਆ ਜਾ ਰਿਹਾ ਹੈ। ਤਾਂ ਵੱਖ-ਵੱਖ ਤਰ੍ਹਾਂ ਦੇ ਦੂਰੋਂ ਦੂਰੋਂ ਕਾਰੀਗਰ ਆਏ ਨੇ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸਜਾਵਟ ਜਿਹੜੀ ਹੈ ਚੱਲ ਰਹੀ ਹੈ ਲਗਾਤਾਰ। ਇੱਕ ਇੱਕ ਫੁੱਲ ਜਿਹੜਾ ਹੈ ਉਸ ਨੂੰ ਗੁਲਦਸਤੇ ਦੇ ਰੂਪ ਦੇ ਵਿੱਚ ਜਾਂ ਫਿਰ ਉਸ ਨੂੰ ਮਾਲਾ ਦੇ ਰੂਪ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਤਿਆਰੀਆਂ ਚੱਲ ਰਹੀਆਂ ਨੇ। ਗੱਲਬਾਤ ਕਰਾਂਗੇ। ਭਾਈ ਸਾਹਿਬ, ਕਹਾਂ ਸੇ ਆਏ हैं ਆਪ?
हम लोग दिल्ली से आ रहे हैं।
अ, पहली बार आए हैं या फिर पहले भी आए हैं?
नहीं, अ, पहले पहले आ रहा है।
और कितना फील अब लकी समझते हैं बाबा जी के घर सेवा करने का जो मौका है मिला है?
वो तो बहुत अच्छा लगता है, यहाँ आने का आने तो बाद तो उसका बाद बहुत अच्छा लगता है हम लोग को।
और किस किस तरह के फूल लगाए जा रहे हैं, कैसे आप इसे बनाते हैं, कहाँ से ये सीखा है और आज यहाँ पे किस किस तरह के जो फूल है वो लगाए जा रहे हैं?
ये ये तो हम लोग तो बहुत दिन से काम कर रहा हूँ, तो नॉलेज आ गया कहाँ पे क्या लगना है, क्या करना है, तो इसी वजह से हम लोग तो हम लोगों को बुलाते हैं, तो हम लोग आते हैं यहाँ।
हम्म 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 आपके साथ कितने और जो आपके दोस्त हैं सारे?
हाँ, दोस्त हमारा सारे यहाँ दोस्ती है।
हम्म हम्म और कितने दिन तक आप यहाँ पे रहेंगे?
हाँ, एक साथ ही काम करता हूँ हम लोग बस। हाँ, यहाँ पे आ, आज ख़त्म करना है पूरा काम, ख़त्म करके कल हम लोग वापस जाएंगे।
हम्म हम्म उत्साह होता है यहाँ पे आने का कि हरमंदर साहिब जाना है और सेवा करनी है?
हाँ हाँ, फिर तो फिर आना ही है, फिर तो आना ही है हम लोगों को।
ਹੂੰ ਸੋ ਬਿਲਕੁਲ ਦੇਖ ਸਕਦੇ ਹੋ ਕਿ ਕਾ- ਕਾਰੀਗਰਾਂ ਦੇ ਵਿੱਚ ਵੀ ਕਾਫੀ ਜਿਹੜਾ ਉਤਸ਼ਾਹ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਫੁੱਲ ਜਿਹੜੇ ਨੇ ਸੋਹਣੇ ਸੋਹਣੇ ਸਜਾ ਕੇ ਲਗਾਏ ਜਾ ਰਹੇ ਨੇ। ਹੋਰ ਵੀ ਇੱਥੇ ਕਾਰੀਗਰਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਕਿ ਜਿਹੜੇ ਫੁੱਲ ਨੇ ਇਹ ਤਿਆਰ ਕੀਤੇ ਹੋਏ ਕਿੱਡੇ ਸੋਹਣੇ ਲੱਗ ਰਹੇ ਨੇ, ਰੰਗ ਬਿਰੰਗੇ ਫੁੱਲ ਨੇ। ਔਰ ਦੇਖ ਸਕਦੇ ਹੋ ਕਿ ਪੂਰੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰੂਹਾਨੀਅਤ ਦਾ ਕੇਂਦਰ ਮੰਨਿਆ ਜਾਂਦਾ ਹੈ, ਹਰ ਮੁਰਾਦ ਇੱਥੇ ਪੂਰੀ ਹੁੰਦੀ ਹੈ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਕਿਸ ਤਰ੍ਹਾਂ ਇਹ ਜਿਹੜੀ ਫੁੱਲਾਂ ਦੀ ਸਜਾਵਟ, ਜੋ ਕਿ ਹਰ ਸਾਲ ਇੱਕ ਅਲੌਕਿਕ ਨਜ਼ਾਰਾ ਬਣਦੀ ਹੈ, ਹਰ ਸਾਲ ਹਰ ਸੰਗਤ ਨੂੰ ਜਿਹੜੀ ਹੈ ਵੇਟ ਹੁੰਦੀ ਹੈ ਕਿ ਫੁੱਲਾਂ ਦੀ ਜਿਹੜਾ ਨ- ਨਜ਼ਾਰਾ ਹੈ, ਡੈਕੋਰੇਸ਼ਨ ਹੈ ਜਿਹੜੀ, ਉਹ ਦੇਖਣ ਜਾਈ ਜਾਵੇ। ਤਾਂ ਜਿਹੜੀ ਫੁੱਲਾਂ ਦੀ ਸਜਾਵਟ ਉਹ ਲਗਾਤਾਰ ਇੱਥੇ ਚੱਲ ਰਹੀ ਹੈ। भाई साहब, कहाँ से आए हैं आप?
कलकत्ता।
कलकत्ता से आए हैं। कैसा लग रहा है आ, जो गोल्डन टेम्पल में आज फूलों की सजावट करने का आपको मौका मिला है, कितना कि लकी फील करते हैं?
बहुत।
बहुत ज्यादा। पहली बार आए?
नहीं नहीं, पहली बार नहीं आया हूँ, दो तीन बार पहले भी आया।
कितने कितना को उत्साह होता है यहाँ पे आने का और कैसा लगता है जब यहाँ पे सेवा करते हैं बाबा जी के दर पे?
बहुत बढ़िया लगता है।
बढ़िया लगता है। ਸੋ ਬਿਲਕੁਲ ਹਰ ਕਾਰੀਗਰ ਦੇ ਵਿੱਚ ਵੀ ਉਤਸ਼ਾਹ ਹੈ ਤੇ ਫੁੱਲਾਂ ਦੀ ਸਜਾਵਟ ਲਗਾਤਾਰ ਚੱਲ ਰਹੀ ਹੈ। ਤੇ ਦੱਸਦੇ ਕਿ ਪੂਰੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨੂੰ ਪੂਰਾ ਜਿਹੜਾ ਕੰਪਲੈਕਸ ਹੈ, ਹਰਮੰਦਰ ਸਾਹਿਬ ਦੀ ਪਰਿਕਰਮਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਹੈ, ਬੇਰੀਆਂ ਜਿਹੜੀਆਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ, ਧੰਨ ਧੰਨ ਬਾਬਾ ਬੁੱਢਾ ਜੀ ਦਾ ਜਿਹੜਾ ਸਥਾਨ ਹੈ, ਹਰ ਪਾਸੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਹਰ ਜਿਹੜੇ ਪਾਸੇ ਜਿੱਥੇ ਵੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈ, ਉੱਥੇ ਜਿਹੜਾ ਹੈ ਇਹ ਸਾਰੇ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ ਤੇ ਰੰਗ ਬਿਰੰਗੇ ਫੁੱਲ ਜਿਹੜੇ ਨੇ ਤੇ ਉਹਨਾਂ ਦੀ ਜਿਹੜੀ ਮਹਿਕ ਹੈ, ਹਰ ਪਾਸੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ ਇਹ ਦੇਖਣ ਵਾਲਾ ਹੀ ਹੁੰਦਾ ਹੈ। ਤਾਂ ਕੱਲ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਥਮ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਵੇਗਾ ਤੇ ਜਿਸ ਦੀਆਂ ਤਿਆਰੀਆਂ ਤਾਂ ਪੂਰੀਆਂ ਹਰ ਪਾਸੇ ਚੱਲ ਰਹੀਆਂ ਨੇ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਅਲੌਕਿਕ ਨਜ਼ਾਰਾ ਹੈ, ਫੁੱਲਾਂ ਨਾਲ ਸਜਿਆ ਹੋਇਆ ਤੇ ਲਾਈਟਾਂ ਦੇ ਨਾਲ ਸਜਿਆ ਹੋਇਆ, ਉਹ ਦੇਖਣ ਹੀ ਵਾਲਾ ਹੁੰਦਾ ਹੈ ਤੇ ਹਰ ਕਿਸੇ ਨੂੰ ਉਡੀਕ ਰਹਿੰਦੀ ਹੈ ਕਿ ਕਦੋਂ ਇਹ ਸਾਰੇ ਫੁੱਲ ਸੱਜ ਕੇ ਜਿਹੜੇ ਨੇ ਇੱਥੇ ਲੱਗ ਜਾਣ ਤੇ ਅਸੀਂ ਉਹ ਨਜ਼ਾਰਾ ਜਿਹੜਾ ਹੈ ਦੇਖ ਪਾਈਏ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.